ਅੰਮ੍ਰਿਤਪਾਲ ਤੇ ਉਸਦੇ ਸਾਥੀਆਂ ਦੇ ਹੱਕ ਦੇ ਵਿੱਚ ਧਰਨੇ ਤੋਂ ਪਹਿਲਾਂ ਪੁਲਿਸ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਤਾਂ ਧਰਨੇ ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ। ਤਾਂ Amritsar ਜਾ ਰਹੇ lakha Sidhana ਤੇ ਸਾਥੀਆਂ ਨੂੰ ਪੁਲਿਸ ਦੇ ਵੱਲੋਂ ਰੋਕਿਆ ਗਿਆ। ਤਾਂ ਦੱਸ ਦਈਏ ਕਿ lakha Sidhana ਨੇ ਭਗਵੰਤ ਮਾਨ ਸਰਕਾਰ ਤੇ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਨੇ। ਤਾਂ ਉਧਰ ਹੀ ਲੁਧਿਆਣਾ ਦੇ ਵਿੱਚ ਦੀਪ ਸਿੱਧੂ ਦੇ ਭਰਾ ਨੂੰ ਵੀ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਤੇ ਸੂਤਰਾਂ ਮੁਤਾਬਕ ਦੱਸ ਰਹੇ ਹਾਂ। ਤਾਂ ਦੱਸ ਦਈਏ ਕਿ Amritsar ਦੇ ਵਿੱਚ ਲਗੇ ਧਰਨੇ ਦੇ ਵਿੱਚ ਮਨਦੀਪ ਸਿੱਧੂ ਨੇ ਸ਼ਮੂਲੀਅਤ ਕਰਨੀ ਸੀ, ਤਾਂ ਜਿਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਪਹਿਲਾਂ ਹੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਤਾਂ lakha Sidhana ਤੇ ਇੱਥੇ ਹੀ ਤਾਂ ਲੁਧਿਆਣਾ ਦੇ ਵਿੱਚ ਦੀਪ ਸਿੱਧੂ ਦੇ ਭਰਾ ਨੂੰ ਵੀ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਤਾਂ ਅੰਮ੍ਰਿਤਪਾਲ ਤੇ ਉਸਦੇ ਸਾਥੀਆਂ ਦੇ ਹੱਕ ਦੇ ਵਿੱਚ ਧਰਨੇ ਤੋਂ ਪਹਿਲਾਂ ਹੀ ਇੱਥੇ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਤਾਂ ਜਿਸ ਨੂੰ ਲੈ ਕੇ ਧਰਨੇ ਤੋਂ ਪਹਿਲਾਂ ਪੁਲਿਸ ਦੇ ਵੱਲੋਂ ਇਹ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ। ਤਾਂ lakha Sidhana ਦੇ ਵੱਲੋਂ ਭਗਵੰਤ ਮਾਨ ਸਰਕਾਰ ਤੇ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਤਾਂ ਇਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਾਂ ਇੱਥੇ ਦੀਪ ਸਿੱਧੂ ਦੇ ਭਰਾ ਜਿਸ ਦੇ ਵੱਲੋਂ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ ਜਾ ਰਹੀ ਸੀ, ਜਿਸ ਨੂੰ ਲੈ ਕੇ ਪਹਿਲਾਂ ਹੀ ਹਿਰਾਸਤ 'ਚ ਲੈ ਲਿਆ।
ਰੈਪ ਕਰਦੇ ਦੁਬਾਰਾ ਬਾਰੀ ਪੱਟੀ ਜਾਂਦੇ ਆ।
ਖੜ ਜਾ, ਖੜ ਜਾ।
ਬਾਈ ਬਾਰੀ ਖੋਲਦਾ ਪੱਟੀ ਜਾਂਦੇ ਆ, ਡਾਂਗਾ ਮਾਰੀ ਜਾਂਦੇ ਆ।
ਹਾਂਜੀ, ਇੱਧਰ ਕਰ ਮਾੜਾ ਜਿਹਾ, ਇੱਧਰ ਨੂੰ ਕਰੀ ਮਾੜਾ, ਐਨ ਕਰੀ।
ਆ ਬਾਈ
ਦੱਸੋ ਵੀ ਨਾ ਨਹੀਂ, ਨਹੀਂ, ਨਹੀਂ ਨਹੀਂ,
ਆਜੋ ਆਜੋ।
ਮੇਰੀ ਗੱਲ
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਭਗਵੰਤ ਮਾਨ, ਪੰਜਾਬ ਸਰਕਾਰ, ਪੰਜਾਬ ਸਰਕਾਰ, ਭਗਵੰਤ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ, ਪੰਜਾਬ ਸਰਕਾਰ।
ਪੱਗ ਬਾਬਾ ਤੇਰੇ ਕਿਹੜੇ ਬੰਦੇ ਦਾ
ਚੱਲੀ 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 ਜਾਂਦਾ ਬਈ ਆਕਾਰ ਗੱਲ।
ਆਹ ਦੇਖੋ ਆਪਾਂ, ਆਹ ਦੇਖੋ ਪਿਛੜਾਂ ਦੀਆਂ ਕਰਤੂਤਾਂ।
ਰੈਪ ਕਰਦੇ ਦੁਬਾਰਾ ਬਾਰੀ ਪੱਟੀ ਜਾਂਦੇ ਆ।
ਖੜ ਜਾ, ਖੜ ਜਾ।
ਬਾਈ ਬਾਰੀ ਖੋਲਦਾ ਪੱਟੀ ਜਾਂਦੇ ਆ, ਡਾਂਗਾ ਮਾਰੀ ਜਾਂਦੇ ਆ।
ਹਾਂਜੀ, ਸਾਡੇ ਨੌਜਵਾਨ ਮੁੰਡੇ ਡਿਬਰੂਗੜ੍ਹ ਬੈਠੇ ਆ, ਖੂਨ ਦੀਆਂ ਉਲਟੀਆਂ ਕਰੀ ਜਾਂਦੇ ਆ, ਮਰਨ ਕਿਨਾਰੇ ਬੈਠੇ ਆ। ਪੰਜਾਬ ਦੇ ਲੋਕੋ, ਸਾਡੀ ਖਾਤਰ ਉਹ ਨੌਜਵਾਨ ਬੈਠੇ ਨੇ ਯਾਰ। ਸਾਡੀਆਂ ਨਸਲਾਂ ਨੂੰ ਬਚਾਉਣ ਦੀ ਖਾਤਰ ਉਹਨਾਂ ਨੇ ਇਹ ਹੂਲਾ ਫੱਕਿਆ, ਚੱਲ ਕੇ ਦੁਬਈ ਤੋਂ ਕੋਈ ਆਇਆ, ਤੁਹਾਡੀਆਂ ਨਸਲਾਂ ਨੂੰ ਅੰਮ੍ਰਿਤ ਛਕਾ ਤੇ, ਚਿੱਟੇ ਛਡਾ ਤੇ, ਸਿੱਖੀ ਨਾਲ ਜੋੜ ਤੇ। ਕੱਲ ਨੂੰ ਇਕੱਠ ਸੀ ਬਾਈ, ਥਾਂ ਥਾਂ ਤੇ ਨਾਕੇ ਆਓ ਸਾਰੇ, ਜਿੰਨੇ ਵੀ ਤੁਹਾਡੇ ਰੋਕੇ ਵੀ ਨੇ ਆਪਣੇ ਪੁਲ ਦਰਿਆਵਾਂ ਦੇ, ਸਾਰਿਆਂ ਦੇ ਨਾਕੇ ਆ। ਸੋ ਇਸ ਕਰਕੇ ਬਾਈ ਜਿਵੇਂ ਵੀ ਜਿਵੇਂ ਵੀ ਤੁਸੀਂ ਪਹੁੰਚ ਸਕਦੇ ਹੋ, ਜਿਵੇਂ ਜਿੱਥੋਂ ਦੀ ਪਹੁੰਚ ਸਕਦੇ ਹੋ, ਕੱਲ ਨੂੰ ਵੱਧ ਤੋਂ ਵੱਧ Amritsar ਪਹੁੰਚੋ ਬਾਈ। ਇਹ ਇਹ ਜ਼ਕਰੀਏ ਖਾਨ ਦੀ ਰੂਹ ਹੈ, ਬੇਅੰਤੇ ਬੁੱਚੜ ਦੀ ਰੂਹ ਜਿਹੜੀ ਇਨਸਾਨ ਚ ਆਈ ਆ। ਐਡਾ ਧੱਕਾ ਯਾਰ, ਇਕੱਠ ਵੀ ਨਹੀਂ ਹੋਣ ਦੇ ਰਹੇ। ਥਾਂ ਥਾਂ ਤੇ ਨਾਕੇ ਆ ਬਾਈ, ਥਾਂ ਥਾਂ ਤੇ ਨਾਕੇ ਆ। ਸੋ ਪੰਜਾਬ ਦੇ ਲੋਕ ਹੁਣ ਤੁਹਾਡੇ ਸਾਰੇ ਗੱਲ ਖੜੀ ਆ, Amritsar ਪਹੁੰਚਣਾ, ਹਰ ਹਾਲ 'ਚ ਪਹੁੰਚਣਾ ਤੁਸੀਂ। ਸਾਰੇ ਬੰਦਿਆਂ ਨੂੰ ਘਰੋਂ ਘਰੀ ਫੜੀ ਜਾਂਦੇ ਆ ਤੇ ਰਾਹ 'ਚ ਫੜ ਲਿਆ, ਥਾਂ ਥਾਂ ਤੇ ਨਾਕੇ ਆ ਬਾਈ। ਸੋ ਜੇ ਚਾਹੁੰਦੇ ਆ ਵੀ ਸਾਡੇ ਲਈ ਕੋਈ ਬੋਲਣ ਵਾਲਾ ਬੰਦੇ ਜਿਉਂਦੇ ਰਹਿਣ, ਜਾਂ ਅਸੀਂ ਉਹਨਾਂ ਨੂੰ ਐਨਐਸਏ ਜਿਹੜੀ ਉਹਨਾਂ ਤੋਂ ਲੱਗੀ ਹੋਈ ਆ ਉਹਨੂੰ ਹਟਾ ਕੇ ਪੰਜਾਬ ਲਿਆਉਣਾ ਚਾਹੁੰਦੇ ਆ, ਤਾਂ ਸਾਰੇ ਪੰਜਾਬ ਨੂੰ Amritsar ਪਹੁੰਚਣਾ ਚਾਹੀਦਾ ਰੋਕਾਂ ਟੋਕਾਂ ਤੋੜ ਕੇ ਬਾਈ। ਆਹ ਦੇਖੋ ਆਹ ਕਿੱਡਾ ਧੱਕਾ, ਫੋਰਸਾਂ ਫੋਰਸਾਂ ਕਿੰਨਾ ਕਿੰਨੀਆਂ ਫੋਰਸਾਂ ਲਾਈ ਖੜੇ ਆ ਇਹ। ਥਾਂ ਥਾਂ ਤੇ ਨਾਕੇ ਨੇ ਬਾਈ, ਥਾਂ ਥਾਂ ਨਾਕੇ ਆ, ਸਾਰੇ ਦਰਿਆਵਾਂ ਦੇ ਉੱਤੇ ਨਾਕੇ ਆ, ਸਾਰੀਆਂ ਸੜਕਾਂ ਦੇ ਆਲੇ ਦੁਆਲੇ ਨਾਕੇ ਆ। ਆਹ ਧਿਆਨ ਨਾਲ ਕਿਸੇ ਵੀ ਤਰੀਕੇ ਨਾਲ ਪਹੁੰਚ ਸਕਦੇ ਪਹੁੰਚੇ ਬਾਈ। ਪਰ ਭਗਵੰਤ ਸਿਆਂ ਇਹ ਇਹ ਜਵਾਬ ਦੇਣਾ ਪਊਗਾ, ਇਹ ਜਵਾਬ ਲੈਣਗੇ ਲੋਕ। ਜੋ ਤੂੰ ਨੌਜਵਾਨੀ ਦੇ ਮਗਰ ਪਿਆ ਹੋਇਆ ਨਾ। ਹਾਂਜੀ
ਕਰ ਲਓ, ਕਰ ਲਓ ਥੱਲੇ, ਕੋਈ ਗੱਲ ਨਹੀਂ, ਕਰ ਲਓ, ਕਰ ਲਓ ਜੀ, ਕਰ ਲਓ।
ਹਾਂਜੀ,
ਬਾਹਰ ਆਇਓ ਜੀ ਇੱਕ ਵਾਰ।
ਦੱਸੋ ਜੀ।
ਆ ਜਾਓ, ਕੋਈ ਗੱਲ ਨਹੀਂ, ਇੱਕ ਵਾਰ ਇਹਨੂੰ ਖੋਲੋ ਯਾਰ, ਕਰ ਲਓ ਥੱਲੇ ਗੱਲ।
ਆਕਾਰ ਗੱਲ।
ਆਹ ਦੇਖੋ ਆਪਾਂ, ਆਹ ਦੇਖੋ ਪਿਛੜਾਂ ਦੀਆਂ ਕਰਤੂਤਾਂ।
ਤੇ ਤਸਵੀਰਾਂ ਜਿੱਥੇ ਸਾਹਮਣੇ ਵੀ ਆਈਆਂ ਨੇ, ਤਾਂ ਪੁਲਿਸ ਵੱਲੋਂ ਦੱਸਦੇ ਕਿ ਪਹਿਲਾਂ ਹੀ ਗ੍ਰਿਫਤਾਰੀਆਂ ਕਰ ਲਿਆ ਗਿਆ ਨਾ, ਤੇ lakha Sidhana ਨੂੰ ਇੱਥੇ ਪੁਲਿਸ ਦੇ ਵੱਲੋਂ ਰੋਕਿਆ ਗਿਆ। ਤਾਂ Amritsar ਦੇ ਵਿੱਚ ਦੱਸਦੇ ਕਿ lakha Sidhana ਨੂੰ ਤਾਂ ਪੁਲਿਸ ਦੇ ਵੱਲੋਂ ਰੋਕਿਆ ਗਿਆ, ਤਾਂ ਧਰਨੇ ਦੇ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਹੀ ਉਧਰ ਹੀ ਦੀਪ ਸਿੱਧੂ ਦੇ ਭਰਾ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ। ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਤਾਂ ਬੀਤੀ ਰਾਤ ਦੀਆਂ ਤਸਵੀਰਾਂ ਜਿੱਥੇ ਸਿਧਾਣਾ ਨੇ ਮਾਨ ਸਰਕਾਰ ਤੇ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਨੇ, ਤਾਂ ਵੀਡੀਓ ਵੀ ਇਹ ਵਾਇਰਲ ਹੋ ਰਹੀ ਹੈ।
ਸਿੱਧੂ ਦੇ ਭਰਾ ਮਨਦੀਪ ਸਿੱਧੂ ਨੂੰ ਪੰਜਾਬ ਪੁਲਿਸ ਦੇ ਵੱਲੋਂ ਕੋਰਟ ਦੇ ਵਿੱਚ ਅੱਜ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ, ਸਵੇਰੇ ਸਾਢੇ ਗਿਆਰਾਂ ਤੋਂ ਬਾਰਾਂ ਵਜੇ ਦੇ ਕਰੀਬ ਜਦੋਂ ਮਨਦੀਪ ਸਿੱਧੂ ਹੋਣੀ ਆਪਣੇ ਕੈਬਿਨ ਦੇ ਵਿੱਚ ਬੈਠੇ ਸੀਗੇ, ਪੰਜਾਬ ਪੁਲਿਸ ਦੇ ਵੱਲੋਂ ਉੱਥੇ ਜਾਇਆ ਜਾਂਦਾ ਹੈ ਤੇ ਇਸ ਤੋਂ ਬਾਅਦ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ ਹੈ। ਤੇ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਆ ਰਹੀ ਕਿ ਪਹਿਲਾਂ ਉਹਨਾਂ ਨੂੰ ਸਦਰ ਥਾਣੇ ਦੇ ਵਿੱਚ ਲਿਆਇਆ ਜਾਂਦਾ, ਇਸ ਤੋਂ ਬਾਅਦ ਆਤਮਬਾਰ ਚੌਂਕੀ ਦੇ ਵਿੱਚ ਲੈ ਜਾਂਦਾ ਲਿਆਇਆ ਜਾਂਦਾ ਤੇ ਇਸ ਤੋਂ ਬਾਅਦ ਇਹੀ ਤੁਸੀਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਆਤਮਨਗਰ ਚੌਂਕੀ ਦੀਆਂ। ਇੱਥੇ ਦੱਸਿਆ ਜਾ ਰਿਹਾ ਕਿ ਜਿਹੜਾ ਨਜ਼ਰਬੰਦ ਹੈ ਮਨਦੀਪ ਸਿੰਘ ਸਿੱਧੂ ਹੋਣਾ ਨੂੰ ਰੱਖਿਆ ਗਿਆ ਇੱਥੇ, ਕਿਉਂਕਿ ਇਹਨਾਂ ਵੱਲੋਂ ਇੱਕ ਸੋਸ਼ਲ ਮੀਡੀਆ ਤੇ ਜਿਹੜੀ ਹੈ ਪੋਸਟ ਪੋਸਟ ਪਾਈ ਗਈ ਸੀ ਕਿ ਭਾਈ Amritpal Singh ਦੇ ਹੱਕ ਦੇ ਵਿੱਚ ਸਤਾਰਾਂ ਤਰੀਕ ਨੂੰ Amritsar ਦੇ ਵਿੱਚ ਪਹੁੰਚ ਕੇ ਪ੍ਰੋਗਰਾਮ ਦੀ ਜਿਹੜੀ ਹੈ ਸ਼ਮੂਲੀਅਤ ਕਰਨੀ ਸੀ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਭਾਈ Amritpal Singh ਹੋਣੀ ਜੇਲ੍ਹ ਦੇ ਵਿੱਚ ਹੈਗੇ ਨੇ ਤੇ ਉਹਨਾਂ ਦੇ ਵੱਲੋਂ ਇਹੀ ਪੰਜਾਬ ਸਰਕਾਰ ਨੂੰ ਹੈ ਇਹ ਵੀ ਗੁਹਾਰ ਲਗਾਈ ਗਈ ਸੀ ਕਿ ਸਾਨੂੰ ਜਿਹੜਾ ਪੰਜਾਬ ਜੇਲ੍ਹ ਦੇ ਵਿੱਚ ਹੈ ਸ਼ਿਫਟ ਕੀਤਾ ਜਾਵੇ। ਤੇ ਇਸ ਤੋਂ ਬਾਅਦ ਭਾਈ Amritpal Singh ਹੋਣੀ ਉਹਨਾਂ ਦੇ ਵੱਲੋਂ ਭੁੱਖ ਹੜਤਾਲ ਹੈ ਉਹ ਵੀ ਕੀਤੀ ਗਈ ਸੀ।